ਸਾਰੀ ਦਿੱਕਤਾਂ ਜੀ, ਇੱਕ ਜਾਨ ਨਹੀਂ ਨਿਕਲਦੀ ਜੀ। ਮੈਨੂੰ 25 ਸਾਲ ਹੋ ਗਏ ਜੀ। ਤੜਕੇ 5 ਵਜੇ ਜਾਂਦੇ ਆ ਜੀ, 20 ਚ ਸਬਜ਼ੀ ਵੇਚਦੇ ਆ, ਫਿਰ ਮੈਨੂੰ 7 ਵਾਂਗੂ ਵੱਜ ਜਾਂਦੇ ਨੇ ਜੀ। ਰਾਤ ਨੂੰ ਨੀਂਦ ਨਹੀਂ ਆਉਂਦੀ ਜੀ, ਹੱਡੀਆਂ ਐ ਦੁਖਦੀਆਂ ਨੇ ਜਿਵੇਂ ਪਾਕ ਪਈ ਹੁੰਦੀ ਜੀ। ਔਖਾ ਤਾਂ ਹੈਗਾ ਜੀ। ਫਿਰ ਹੁਣ ਢਿੱਡ ਕਾਰੇ ਕਰਾਉਂਦਾ ਜੀ, ਗਰੀਬੀ ਆ, ਜਵਾਕ ਨੇ ਉਹ ਨਹੀਂ ਪੁੱਛਦੇ। ਵੱਡਾ ਮੁੰਡਾ ਤਾਂ ਮੈਨੂੰ ਗਲਤ ਵੀ ਬੋਲਦਾ ਜੀ, ਇੱਕ ਮੈਥੋਂ ਮਰਿਆ ਨਹੀਂ। ਨਹੀਂ ਮੇਰਾ ਕਿਹੜਾ ਜੀ ਕਰਦਾ ਜੀ 20 ਚ ਫਿਰਨ ਨੂੰ।
ਤੇ ਮੁੰਡੇ ਤੁਹਾਨੂੰ ਕੋਈ ਸਹਾਰਾ ਨਹੀਂ ਦਿੰਦੇ?
ਨਾ ਜੀ। ਪੇਠਾ ਲਓ, ਭਿੰਡੀਆਂ ਲਓ, ਤੋਰੀਆਂ ਲਓ, ਕਰੇਲੇ ਲਓ, ਚੌਲੇ ਲਓ, ਟਮਾਟਰ ਲਓ, ਟਮਾਟਰ ਲਓ ਭਾਈ। ਮੇਰਾ ਨਾਂ ਜੀ ਮਹਿੰਦਰ ਕੌਰ ਆ ਜੀ। ਮੇਰਾ ਪਿੰਡ ਧਨੌਲਾ ਜੀ, ਬਰਨਾਲਾ ਜ਼ਿਲ੍ਹਾ।
ਤੇ ਇਹ ਜਿਹੜਾ ਸਬਜ਼ੀ ਦਾ ਕੰਮ ਕਰਦੇ ਹੋ ਤੁਸੀਂ, ਕਿੰਨੇ ਟਾਈਮ ਤੋਂ ਕਰਦੇ ਹੋ?
ਇਹਨੂੰ ਮੈਨੂੰ 25 ਸਾਲ ਹੋ ਗਏ ਜੀ। ਤੜਕੇ 5 ਵਜੇ ਜਾਂਦੇ ਆ ਜੀ।
ਤੇ ਸਬਜ਼ੀ ਕਿੱਥੋਂ ਲਿਆਉਂਦੇ ਹੋ ਤੁਸੀਂ?
ਸਬਜ਼ੀ ਜੀ ਬਰਨਾਲੇ ਤੋਂ ਲਿਆਉਂਦੇ।
5 ਵਜੇ ਸਬਜ਼ੀ ਮੰਡੀ ਜਾਂਦੇ ਹੋ?
ਹਾਂਜੀ, ਤੜਕੇ 5 ਵਜੇ ਜਾਂਦੇ ਆ ਜੀ ਸਬਜ਼ੀ ਮੰਡੀ।
ਕਾਹਦੇ ਤੇ ਲੈ ਕੇ ਆਉਂਦੇ ਹੋ ਫਿਰ ਸਬਜ਼ੀ?
ਬੱਸ ਤੇ ਲੈ ਕੇ ਆਉਂਦੇ ਆ ਜੀ। ਆ ਕੇ ਫਿਰ 10 ਵਜੇ ਮਾੜਾ ਮੋਟਾ ਲੋਟ ਕਾਟ ਕਰਕੇ ਸਬਜ਼ੀ, ਫਿਰ 20 'ਚ ਫਿਰਦੇ ਆ ਜੀ, 20 'ਚ ਸਬਜ਼ੀ ਵੇਚਦੇ ਆ। ਫਿਰ 20 'ਚ ਸਬਜ਼ੀ ਵੇਚ ਕੇ ਜੀ 2 ਵਜੇ 2 ਘੰਟੇ ਮੈਂ 3 ਘੰਟੇ ਰੈਸਟ ਕਰਦੀ ਆ। 3 ਵਜੇ ਜਾ ਕੇ ਜੀ ਫਿਰ ਮੈਨੂੰ 7 ਵਾਂਗੂ ਵੱਜ ਜਾਂਦੇ ਨੇ ਜੀ।
3 ਵਜੇ ਫਿਰ ਜਾਂਦੇ ਹੋ?
ਹਾਂਜੀ, 3 ਵਜੇ ਫਿਰ ਜਾਂਦੇ ਆ ਜੀ।
ਤੇ 7 ਵਜੇ ਆ ਕੇ ਫਿਰ ਰੋਟੀ ਪਾਣੀ ਬਾਅਦ ਚ ਕਰਦੇ ਹੋ?
ਰੋਟੀ ਪਾਣੀ ਹਾਂ ਬਾਅਦ 'ਚ ਜੀ। ਜੀ ਕਰਦਾ ਜੀ ਖਾ ਲੈਂਦੇ, ਜੀ ਕਰਦੇ ਭੁੱਖੀ ਤੁਰੇ ਫਿਰਦੇ ਆ ਜੀ।
ਇੱਥੇ ਫਿਰ ਤੁਸੀਂ ਕਿੱਥੇ ਕਿੱਥੇ ਜਾਂਦੇ ਹੋ ਰੇਹੜੀ ਲੈ ਕੇ?
ਇੱਧਰ ਜੀ ਮਾਨਾ ਵਿਹੜਾ, ਆਪਣਾ ਸੀਮਾਰਾਂ ਦਾ ਵਿਹੜਾ, ਬਾਜੀਗਰ ਬਸਤੀ।
ਸਾਰੇ ਧਨੌਲੇ 'ਚ ਹੀ ਜਾਂਦੇ ਹੋ?
ਹਾਂ, ਸਾਰੇ ਧਨੌਲੇ 'ਚ ਜਾਂਦੇ ਜੀ।
ਕੌਣ ਕੌਣ ਹੈ ਘਰ ਦੇ ਵਿੱਚ?
ਘਰ ਦੇ ਵਿੱਚ ਜੀ ਇੱਕ ਨੂੰਹ ਹੈ, ਮੁੰਡਾ ਗਾ, ਮੈਂ ਇੱਕ ਪੋਤੀ ਹੈ। ਪੋਤੀ ਛੋਟੀ ਜਿਹੀ 5 ਕੁ ਸਾਲਾਂ, 5 ਕੁ ਮਹੀਨਿਆਂ ਦੀ ਹੋਈ ਹੈ ਜੀ।
ਤੇ ਘਰ ਵਾਲੇ ਨੂੰ ਕਿੰਨਾ ਟਾਈਮ ਹੋ ਗਿਆ ਮੁੱਕੇ ਨੂੰ?
4 ਸਾਲ ਹੋ ਗਏ ਜੀ।
ਤੇ ਉਹ ਕੀ ਕੰਮ ਕਰਦੇ ਸੀ?
ਦਿਹਾੜੀ ਦਾ ਕਰਦਾ ਤੇ ਜੀ।
ਉਦੋਂ ਬਾਅਦ ਤਾਂ ਫਿਰ ਤੁਹਾਨੂੰ ਹੋਰ ਵੀ ਔਖਾ ਹੋ ਗਿਆ ਹੋਣਾ।
ਉਦੋਂ ਵੀ ਬਹੁਤ ਔਖਾ ਜੀ, ਜਵਾਕ ਨੇ ਉਹ ਨਹੀਂ ਪੁੱਛਦੇ। ਵੱਡਾ ਮੁੰਡਾ ਤਾਂ ਮੈਨੂੰ ਗਲਤ ਵੀ ਬੋਲਦਾ ਜੀ, ਇੱਕ ਮੈਥੋਂ ਮਰਿਆ ਨਹੀਂ।
ਕੀ ਬੋਲਦਾ, ਗਾਲਾਂ ਕੱਢਦਾ ਤੁਹਾਨੂੰ?
ਹਾਂਜੀ, ਹਲੇ ਵਿਚਾਲੜਿਆ ਜਿਹੜੇ ਛੋਟੇ ਨੇ ਇਹ ਹਾਂ ਹੂੰ ਕਰਦੇ ਨੇ, ਪੋਤੇ ਰੱਖਦੇ ਨੇ। ਇੱਕ ਆ ਬੈਠਾ ਪੋਤਾ ਜੀ, ਇੱਕ ਬਾਹਰ ਈਸੀਆਂ ਦਾ ਕੰਮ ਕਰਦਾ ਕਿਸੇ ਨਾਲ, ਉਹ ਨੀ ਮੈਨੂੰ ਚੰਗਾ ਮੰਨਣਾ ਬੋਲਦਾ। ਉਹ ਮੈਂ ਜੇ ਤੁਰੀ ਵੀ ਆਉਂਗੀ ਜੀ, ਮੈਨੂੰ ਮੋਟਰਸਾਈਕਲ ਤੇ ਵੀ ਬਹਾ ਲੈਂਦਾ।
ਤੇ ਮੁੰਡਾ ਤੁਹਾਨੂੰ ਕਿਉਂ ਬੋਲਦਾ ਗਲਤ?
ਤੈਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ।
ਨਹੀਂ, ਉਹ ਹੁਣ ਤੁਹਾਡੇ ਤੋਂ ਕੀ ਉਮੀਦ ਕਰਦਾ? ਪਾਲ ਤਾਂ, ਵਿਆਹ ਤਾਂ ਤੁਸੀਂ ਕਰਤਾ ਸਾਰਾ ਕੁਝ।
ਬਲ ਤਾਂ ਥਾਂ ਦੇ ਜੇ ਦੀ ਫਲਾਨਾ ਦੇ ਤੇ ਜੀ ਢਿਮਕਾ ਦੇ ਦੋ, ਤੂੰ ਖਾ ਗਈ, ਤੂੰ ਪੇਕਿਆਂ ਨੂੰ ਦੇਈਏ ਨਹੀਂ ਜੀ। ਬਸ ਹਾਂ ਬਣਾ ਮੈਂ ਤਾਂ ਢਿੱਡ ਤਾਪਦਾ ਨੀ ਤੁਰਦਾ, ਪੇਕਿਆਂ ਨੂੰ ਕੀ ਦੇ ਤੂੰ ਜੀ ਮੈਂ।
ਤੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਜਿਹੜਾ ਤੁਸੀਂ ਸਬਜ਼ੀ ਦਾ ਕੰਮ ਕਰਦੇ ਹੋ ਦਿਨ ਦੀ?
ਸਬਜ਼ੀ 300 ਪੈਂਦਾ ਜੀ, ਉਹਦੇ ਨਾਲ ਕੀ ਹੁੰਦਾ?
ਉਹ 300 ਚ ਤਾਂ ਘਰ ਦਾ ਗੁਜ਼ਾਰਾ ਹੀ ਨਹੀਂ।
ਹਾਂ, ਘਰ ਦਾ ਨਹੀਂ ਤੁਰਦਾ ਜੀ, ਹੱਥ ਘੁੱਟਦੇ ਆ ਜੀ ਤਾਂ ਮਾੜਾ ਮੋਟਾ ਟਾਈਮ ਪੂਰਾ ਹੁੰਦਾ ਜੀ।
ਤੇ ਕੋਈ ਇਹੋ ਜਿਹਾ ਦਿਨ ਵੀ ਹੁੰਦਾ ਜਿੱਦਣ ਕੋਈ ਮੌਸਮ ਖਰਾਬ ਆ, ਨਹੀਂ ਵੇਚੀ ਗਈ?
ਉਧਰ ਨਹੀਂ ਲੱਗਦੀ ਜੀ, ਖਰਾਬ ਹੋ ਜਾਂਦੀ ਹੈ, ਪੱਲੋਂ ਪਾਉਣੇ ਪੈਂਦੇ ਨੇ।
ਘਰੇ ਪਈ ਰਹਿ ਜਾਂਦੀ ਹੈ?
ਹਾਂਜੀ, ਘਰੇ ਪਈ ਰਹਿੰਦੀ ਫਿਰ। ਹਾਂ, ਮੀਂਹ ਬਾਹਲਾ ਹੁੰਦਾ ਜੀ, ਪਾਣੀ ਲੰਘਣ ਨੂੰ ਥਾਂ ਨਹੀਂ ਹੁੰਦਾ, ਫਿਰ ਆਪੀ ਖਰਾਬ ਹੋਣਾ ਜੀ। ਬਹੁਤ ਮੇਰੀ ਜਾਨ ਔਖੀ ਹੈ ਜੀ। ਨਹੀਂ ਮੇਰਾ ਕਿਹੜਾ ਜੀ ਕਰਦਾ ਜੀ 20 ਚ ਫਿਰਨ ਨੂੰ।
ਤੇ ਮੁੰਡੇ ਤੁਹਾਨੂੰ ਕੋਈ ਸਹਾਰਾ ਨਹੀਂ ਦਿੰਦੇ?
ਨਾ ਜੀ, ਕੋਈ ਸਹਾਰਾ ਨਹੀਂ ਦਿੰਦਾ, ਛੋਟਾ ਸਹਾਰਾ ਦਿੰਦਾ, ਇਹਦੇ ਸੱਟ ਵੱਜੀ ਹੋਈ ਹੈ ਜੀ।
ਇਹਦੇ ਕਿੰਨਾ ਟਾਈਮ ਹੋ ਗਿਆ ਸੱਟ ਲੱਗੀ ਨੂੰ?
ਇਹਨੂੰ ਸਾਲ ਹੋ ਗਿਆ ਜੀ।
ਸਾਲ ਤੋਂ ਮੰਜੇ ਤੇ ਹੀ?
ਹਾਂਜੀ, ਬਠਿੰਡੇ ਦਾਖਲ ਰੱਖਿਆ, ਉੱਥੇ ਖਾਸਾ ਪੈਸਾ ਲੱਗ ਗਿਆ ਜੀ।
ਫਿਰ ਉਹ ਖਰਚਾ ਕਿਵੇਂ ਕੀਤਾ ਸਾਰਾ?
ਖਰਚਾ ਵੀ ਰਿਸ਼ਤੇਦਾਰਾਂ ਤੋਂ ਮੰਗੇ ਜੀ, ਹੌਲੀ ਹੌਲੀ ਮੋੜ ਦਿਆਂਗੇ।
ਮੋੜੀ ਜਾਂਦੇ ਹੋ?
ਹਾਂਜੀ, ਹੌਲੀ ਹੌਲੀ ਕਿਤੇ ਕਿੰਨੇ ਮੋੜ ਤੇ 2000 ਮੋੜਤਾ, 3 ਮੋੜਤਾ ਜੀ।
ਐ ਮੋੜੀ ਜਾਂਦੇ ਜੀ।
ਫਿਰ ਆਮਦਨ ਦਾ ਸਾਧਨ ਤੁਹਾਡਾ ਹੀ ਹੈ ਫਿਰ?
ਹਾਂਜੀ।
ਉਮਰ ਕਿੰਨੀ ਹੋ ਗਈ ਤੁਹਾਡੀ?
ਹੈਗੀ ਆ 60-70 ਸਾਲ ਦੀ ਜੀ, ਜ਼ਿਆਦਾ ਬਚੱਕਦੀ ਹੋਵੇ ਜੀ।
70 ਕੁ ਤਾਂ ਹੋਊਗੀ।
ਹਾਂਜੀ।
ਔਖਾ ਨਹੀਂ ਲੱਗਦਾ ਇਸ ਉਮਰ ਦੇ, ਤੁਹਾਡੀ ਉਮਰ ਦੀਆਂ ਤਾਂ ਘਰੇ ਬੈਠੀਆਂ ਪੋਤੇ ਪੋਤੀਆਂ ਦੇਖਦੀਆਂ ਨੇ?
ਰਾਤ ਨੂੰ ਨੀਂਦ ਨਹੀਂ ਆਉਂਦੀ ਜੀ, ਹੱਡੀਆਂ ਐ ਦੁਖਦੀਆਂ ਨੇ ਜਿਵੇਂ ਪਾਕ ਪਈ ਹੁੰਦੀ ਜੀ। ਔਖਾ ਤਾਂ ਹੈਗਾ ਜੀ, ਫਿਰ ਹੁਣ ਢਿੱਡ ਕਾਰੇ ਕਰਾਉਂਦਾ ਜੀ, ਗਰੀਬੀ ਆ ਜੀ। ਨੇਰੀ ਆਈ ਹੈ ਜਿੱਦੇ ਬਸ ਮੇਰਾ ਪਰ ਇੱਕ ਬਾਹਰੇ ਤੀ, ਇੱਕ ਅੰਦਰ ਤੀ, ਨੇਰੀ ਆਈ ਸਾਰਾ ਡਿੱਗ ਪਿਆ ਜੀ। ਪੇਟੀ ਵੀ ਮੇਰੀ ਉੱਥੀ ਤੀ, ਬੁਰਾ ਹਾਲ ਤੀ ਜੀ। ਚਾਦਰਾਂ ਉਹ ਪਈਆਂ ਨੇ ਫੁੱਟੀਆਂ ਜੀ, ਜੇ ਕੁਛ ਹੋਊ ਜੀ ਫੇਰ ਹੀ ਪਊ।
ਸ਼ੈੱਡ ਥੱਲੇ ਖੜਾਉਂਦੇ ਸੀ ਰੇਹੜੀ?
ਹਾਂ ਜੀ, ਰੇਹੜੀ ਥੱਲੇ ਉੱਥੇ ਹੀ ਮੈਂ ਪੈਂਦੀ ਤੀ ਜੀ, ਸ਼ੈੱਡ ਥੱਲੇ ਪੈਂਦੀ ਤੀ।
ਤੇ ਹੁਣ ਕਿੱਥੇ ਪੈਂਦੇ ਹੋ ਫਿਰ?
ਹੁਣ ਇੱਥੇ ਹੀ ਹੁੰਦੇ ਆ ਜੀ, ਜਾਂ ਉਰੇ ਮੰਜਾ ਡਾਹ ਲੈਂਦੇ। ਸਾਰੀਆਂ ਦਿੱਕਤਾਂ ਜੀ, ਇੱਕ ਜਾਨ ਨਹੀਂ ਨਿਕਲਦੀ ਜੀ। ਕਿ ਹੁਣ ਜੀ ਤਾਂ ਬਥੇਰਾ ਕਰਦੀ ਜੀ, ਜਿਵੇਂ ਗਰਮੀ ਪੈਂਦੀ ਹੈ, ਫਿਰ ਵੀ ਫਿਰ ਹੁਣ ਢਿੱਡ ਦੇ ਮਾਰੇ ਜੀ ਜਾਣਾ ਪੈਂਦਾ ਮੈਨੂੰ।
ਥਕਾਵਟ ਇੰਨੀ ਹੋ ਜਾਂਦੀ।
ਹਾਂ, ਇੰਨੀ ਹੋ ਜਾਂਦੀ। ਚੱਲ ਮਾਰੇ ਟਲੇ ਰਹਿੰਦੇ ਆ ਜੀ, ਦੋ ਪੈਸੇ ਬਣ ਜਾਂਦੇ ਨੇ, ਭੈਣ ਭਾਈ ਦੇ ਮੁੜ ਜਾਂਦੇ ਆ। ਕਦੇ ਗੁੜ ਚਾਹ ਲਿਆਂਦਾ, ਚਾਹੇ ਘੁੱਟ ਦੁੱਧ ਲਿਆਂਦਾ ਜੀ, ਟਾਈਮ ਪੂਰਾ ਕਰੀ ਜਾਂਦੇ ਆ।
ਤੇ ਪਿੰਡ ਵਾਲਿਆਂ ਨੇ ਕੋਈ ਕਦੇ ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਕੋਈ ਨਹੀਂ ਕੀਤੀ ਜੀ। ਮੈਂ ਬਹੁਤ ਕਿਹਾ ਵੀ ਮੁੰਡੇ ਤੇ ਸੱਟ ਵੱਜੀ, ਕੋਈ ਕਰੋ ਨਾ।
ਮੈਂ ਕਿਸੇ ਦਾਨੀ ਸੱਜਣ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ, ਕਰ ਦਿਓ ਜੀ।
ਕੀ ਚਾਹੁੰਦੇ ਹੋ ਵੀ ਤੁਹਾਡਾ ਕੀ ਲੋਕ ਮਦਦ ਕਰਨ ਤੁਹਾਡੀ?
ਮਦਦ ਤਾਂ ਇਹੀ ਹੈ ਜੀ, ਮੇਰਾ ਵੇਲਾ ਪੂਰਾ ਹੋਈ ਜਾਵੇ, ਮਾੜਾ ਮੋਟਾ ਹੱਥ ਕੇਰ ਦੇਣ ਜੀ। ਮੈਂ ਬਹਿੰਦੀ ਹੋ ਜਾ ਜੀ, ਮੈਂ ਇੱਥੇ ਪਾ ਲਾ ਮਾੜਾ ਮੋਟਾ।
ਸ਼ੈੱਡ ਵਗੈਰਾ ਪਾ ਲਓਗੇ?
ਹਾਂਜੀ।
ਰੇਹੜੀ ਦਾ ਵੀ ਊਂ ਤੁਰ ਫਿਰ ਕੇ ਵਾਲਾ ਔਖਾ ਹੀ ਹੈ ਜੇ ਤੁਹਾਡਾ ਕੋਈ ਦੁਕਾਨ।
ਹਾਂਜੀ, ਔਖਾ ਹੀ। ਉਹ ਵੀ ਰੇਹੜੀ ਵੀ ਮੇਰੀ ਭਤੀਜੀ ਨੇ ਪੈਸੇ ਦਿੱਤੇ ਜੀ, ਤਾਂ ਲੈਤੀ ਹੈ।
ਜੇ ਕੋਈ ਅੱਡੇ ਵਾਲਾ ਬਣ ਜੇ, ਉਹ ਸੌਖਾ ਹੋ ਜੇ ਤੁਹਾਨੂੰ।
ਹਾਂ, ਉਹ ਸੌਖਾ ਹੋ ਜਾਏ ਜੀ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਡੇ ਰਾਹੀਂ ਕੋਈ ਮਦਦ ਹੋ ਸਕਦੀ ਹੋਈ, ਜਾਂ ਤੁਹਾਡਾ ਕੋਈ ਪੱਕਾ ਅੱਡਾ ਬਣ ਜੇ ਬੈਠਣ ਦਾ।
ਹਾਂਜੀ।
ਹੈ ਨਾ, ਤੁਹਾਡਾ ਸ਼ੈੱਡ ਪੈ ਜੇ।
ਠੀਕ ਹੈ ਜੀ, ਧੰਨਵਾਦ।
ਤੁਹਾਡਾ ਨੰਬਰ ਪਾ ਦਾਂਗੇ ਅਸੀਂ ਵੀਡੀਓ ਦੇ ਵਿੱਚ।
ਠੀਕ ਹੈ ਜੀ, ਤੁਹਾਡਾ ਧੰਨਵਾਦ।